ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ, ਜਿੱਥੇ ਪੰਜਾਬ ਵਿਧਾਨ ਸਭਾ ਦੇ ਵਿੱਚ ਜਾਰੀ ਬਜਟ ਇਜਲਾਸ ਵਿੱਚ ਸਦਨ ਨੂੰ ਅੱਧੇ ਘੰਟੇ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਕਾਂਗਰਸ ਅਤੇ ਅਕਾਲੀ ਦਲ ਦੇ ਟਕਰਾਅ ਤੋਂ ਬਾਅਦ ਸਪੀਕਰ ਨੇ ਇਸ ਦਾ ਐਲਾਨ ਕੀਤਾ। ਇਸ ਤੋਂ ਪਹਿਲਾਂ ਸਦਨ ਦੇ ਵਿੱਚ ਮਨਪ੍ਰੀਤ ਬਾਦਲ ਨੇ ਵਾਈਟ ਪੇਪਰ ਪੇਸ਼ ਕਰਨ ਦਾ ਐਲਾਨ ਕੀਤਾ ਸੀ, ਜਿਸ ਦੇ ਵਿਰੋਧ ਵਿੱਚ ਅਕਾਲੀ ਦਲ ਦੇ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ ਕਿ ਉਹ ਅਸਲ ਵਾਈਟ ਜਾਰੀ ਕਰਨਗੇ। ਸਦਨ ਦੇ ਵਿੱਚ ਅੱਜ ਵੀ ਹੰਗਾਮਾ ਜਾਰੀ ਰਿਹਾ। ਅਕਾਲੀ ਦਲ ਅਤੇ ਕਾਂਗਰਸ ਦੇ ਲੀਡਰਾਂ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਵੀ ਹੋਈ, ਜਿਸ ਤੋਂ ਬਾਅਦ ਸਪੀਕਰ ਨੇ ਸਦਨ ਨੂੰ ਅੱਧੇ ਘੰਟੇ ਲਈ ਮੁਲਤਵੀ ਕਰ ਦਿੱਤਾ। ਸਦਨ ਦੀ ਕਾਰਵਾਈ ਦੇ ਵਿੱਚ ਹੋਰ ਕੀ ਕੁਝ ਹੋਇਆ, ਇਸ ਉੱਤੇ ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ।
ਜੀ ਯਾਦਵਿੰਦਰ, ਹੁਣ ਤੱਕ ਦੀ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਕੀ ਕੁਝ ਹੋਇਆ?
ਦੇਖੋ, ਵਿਧਾਨ ਸਭਾ ਦੀ ਕਾਰਵਾਈ ਆਮ ਵਾਂਗੂ ਚੱਲ ਰਹੀ ਸੀ, ਪ੍ਰਸ਼ਨ ਕਾਲ ਲੱਗਿਆ ਹੋਇਆ, ਉਸ ਤੋਂ ਬਾਅਦ ਸਿਫਰ ਕਾਲ ਆਇਆ। ਉਸ ਤੋਂ ਬਾਅਦ ਜਦੋਂ ਮਨਪ੍ਰੀਤ ਬਾਦਲ ਨੇ ਅੱਜ ਵਾਈਟ ਪੇਪਰ ਜਾਰੀ ਕਰਨਾ ਸੀ, ਤਾਂ ਜਦੋਂ ਉਹਨਾਂ ਨੇ ਵਾਈਟ ਪੇਪਰ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਅਸੀਂ ਅਸਲ ਵਾਈਟ ਪੇਪਰ ਰੱਖਣਾ ਚਾਹੁੰਦੇ ਹਾਂ ਵਿਧਾਨ ਸਭਾ ਦੇ ਅੰਦਰ, ਜੋ ਅਸਲ ਵਾਈਟ ਪੇਪਰ ਆ, ਜੋ ਸਾਡੀ ਸਰਕਾਰ ਦੇ ਟਾਈਮ ਜੋ ਹੋਇਆ, ਉਹ ਅਸੀਂ ਤਸਵੀਰ ਵਿਧਾਨ ਸਭਾ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਤਾਂ ਨਵਜੋਤ ਸਿੰਘ ਸਿੱਧੂ ਖੜੇ ਹੋਏ ਤੇ ਨਵਜੋਤ ਸਿੰਘ ਸਿੱਧੂ ਨੇ ਤਿੱਖੇ ਹਮਲੇ ਅਕਾਲੀ ਦਲ ਤੇ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਤੁਸੀਂ ਇਹ ਵਾਈਟ ਪੇਪਰ ਜਾਰੀ ਨਾ ਕਰੋ, ਚਿੱਟੇ ਦਾ ਪੇਪਰ ਜਾਰੀ ਜਾਰੀ ਕਰੋ, ਜਿਹੜਾ ਚਿੱਟਾ ਨਸ਼ਾ ਗਾ, ਜਿਹੜਾ ਉਹਦੇ ਨਾਲ ਪੰਜਾਬ ਦੀ ਜਵਾਨੀ ਬਰਬਾਦ ਹੋਈ ਸਾਡੀ ਸਰਕਾਰ ਦੇ ਟਾਈਮ। ਉਹ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਉਹ ਵਾਈਟ ਪੇਪਰ ਜਾਰੀ ਕਰੋ। ਤਾਂ ਨਵਜੋਤ ਸਿੰਘ ਸਿੱਧੂ ਨੇ ਵੱਡੇ ਹਮਲੇ ਕੀਤੇ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਬੀਜ ਨਾਸ਼ ਕੀਤਾ ਗਾ ਅਕਾਲੀ ਦਲ ਨੇ। ਤਾਂ ਅਕਾਲੀ ਦਲ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਬਿਕਰਮ ਮਜੀਠੀਆ ਨੇ ਅਕਾਲੀ ਦਲ ਦੇ ਖਿਲਾਫ ਬੋਲੇ ਤੇ ਤੂੰ ਤੂੰ ਮੈਂ ਜਦੋਂ ਹੋ ਗਈ, ਬਹੁਤ ਜ਼ਿਆਦਾ ਪਰਸਨਲ ਤੂੰ ਤੂੰ ਮੈਂ ਮੈਂ ਹੋਣ ਲੱਗੀ। ਉਸ ਤੋਂ ਬਾਅਦ ਸਪੀਕਰ ਨੇ ਅੱਧੇ ਘੰਟੇ ਦੇ ਲਈ ਸਦਨ ਮੁਲਤਵੀ ਕਰ ਦਿੱਤਾ। ਹੁਣ ਸਦਨ ਦੇ ਅੰਦਰ ਵਾਈਟ ਪੇਪਰ ਜਾਰੀ ਹੋਏਗਾ, ਫਾਈਨਾਂਸ ਦੇ ਉੱਤੇ ਵੀ, ਗਵਰਨੈਂਸ ਦੇ ਉੱਤੇ, ਪਿਛਲੇ ਦਸ ਸਾਲ ਦੀ ਗਵਰਨੈਂਸ ਕਿਵੇਂ ਰਹੀ ਔਰ ਪਿਛਲੇ ਦਸ ਸਾਲ ਦੇ ਜਿਹੜੇ ਫਾਈਨਾਂਸਸ ਨੇ ਉਹ ਕਿਵੇਂ ਰਹੇ। ਤਾਂ ਵਾਈਟ ਪੇਪਰ ਤੇ ਪਹਿਲਾਂ ਹੀ ਮੰਨਿਆ ਜਾ ਰਿਹਾ ਸੀਗਾ ਕਿ ਜਦੋਂ ਵਾਈਟ ਪੇਪਰ ਜਾਰੀ ਹੋਏਗਾ ਤਾਂ ਵੱਡਾ ਰੌਲਾ ਪਏਗਾ, ਅਕਾਲੀ ਦਲ ਕਹੇਗਾ ਕਿ ਅਸੀਂ ਵਿਕਾਸ ਕੀਤਾ, ਕਾਂਗਰਸ ਨੇ ਕਹਿਣਾਗਾ ਕਿ ਕੋਈ ਵਿਕਾਸ ਨਹੀਂ ਹੋਇਆਗਾ, ਜੇ ਅੱਜ ਹਾਲਤ ਪੰਜਾਬ ਦੀ ਹੈ ਤਾਂ ਅਕਾਲੀ ਦਲ ਕਰਕੇ। ਇਸ ਕਰਕੇ ਰੌਲਾ ਪੈਣਾ ਸੀ, ਜਿਹੜੀ ਪਹਿਲਾਂ ਸੰਭਾਵਨਾ ਸੀ ਉਹੀ ਹੁਣ ਨਜ਼ਰ ਆਈ ਹੈ ਤੇ ਉਸੇ ਦੇ ਉੱਤੇ ਹੀ ਵਿਧਾਨ ਸਭਾ ਦੇ ਅੰਦਰ ਵੱਡਾ ਹੰਗਾਮਾ ਹੋਇਆ। ਕੁਲਵਿੰਦਰ।
ਜੀ ਧੰਨਵਾਦ।